ਥਾਣਾ ਭੈਣੀ ਮੀਆਂ ਖਾਂ ਦੇ ਏਰੀਏ ਮੌਜਪੁਰ ਦਰਿਆ ਦੇ ਕੰਢੇ ਦੇ ਉੱਤੇ ਜਿਹੜੇ ਆ ਕੱਲ੍ਹ ਰੇਡ ਕੀਤੇ ਗਏ ਸੀ। ਚੁਤਾਲੀ ਸੌ ਕਿਲੋ ਲਾਹਣ ਅਤੇ ਸਾਢੇ ਤਿੰਨ ਲੱਖ ਜਿਹੜੀ ਆ ਨਜਾਇਜ਼ ਸ਼ਰਾਬ ਤੋਂ ਉੱਪਰ ਜਿਹੜੀ ਆ ਸਾਨੂੰ ਬਰਾਮਦ ਹੋਈ ਆ। ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ ਬਾਰਾਂ ਮੁਕੱਦਮੇ ਦਰਜ ਹੋਏ ਆ ਤੇ ਵੱਖ-ਵੱਖ ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਜਿਹੜੀਆਂ ਬਰਾਮਦਗੀਆਂ ਕੀਤੀਆਂ ਗਈਆਂ ਵਾ। ਜਿਹੜੇ ਸ਼ਰਾਬ ਕੱਢਣ ਤੇ ਵੇਚਣ ਵਾਲੇ ਆ, ਇਹਨਾਂ ਦੇ ਉੱਤੇ ਪੂਰੀ ਨਕੇਲ ਕੱਸੀ ਜਾਇਆ ਕਰੇਗੀ। ਹੁਣ ਤੱਕ ਟੋਟਲ ਜਿਹੜੇ ਆ ਬਾਰਾਂ ਮੁਕੱਦਮੇ ਦਰਜ ਹੋਏ ਆ ਤੇ ਬਾਰਾਂ ਹੀ ਗ੍ਰਿਫਤਾਰੀਆਂ ਹੋ ਚੁੱਕੀਆਂ ਜੀ। ਥਾਣਾ ਭੈਣੀ ਮੀਆਂ ਵਿਖੇ ਜਿਹੜੇ ਆ ਤਿੰਨ ਮੁਕੱਦਮੇ ਵੱਖ-ਵੱਖ ਦਰਜ ਕੀਤੇ ਗਏ। ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਮਿਤੀ ਕੱਲ੍ਹ ਤੇਈ ਤਿੰਨ ਚੌਵੀ ਤੇ ਅੱਜ ਚੌਵੀ ਤਿੰਨ ਚੌਵੀ ਨੂੰ ਦੋ ਦਿਨ ਜਿਹੜਾ ਵਾ ਐਕਸਾਈਜ਼ ਦੇ ਜਿਹੜੇ ਆ ਬਹੁਤ ਵੱਡੇ ਪੱਧਰ ਦੇ ਉੱਤੇ ਸਾਰੇ ਜ਼ਿਲ੍ਹੇ ਵੱਲੋਂ ਜਿਹੜੇ ਆ ਵੱਖ-ਵੱਖ ਥਾਣਿਆਂ ਦੇ ਵਿੱਚ ਰੇਡ ਕੀਤੇ ਗਏ ਆ, ਜਿਹਦੇ ਸਬੰਧ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਨੂੰ ਬਹੁਤ ਜਿਹੜੀ ਭਾਰੀ ਇਹਦੇ ਸਬੰਧ ਦੇ ਵਿੱਚ ਸਫਲਤਾ ਮਿਲਦੇ ਹੋਏ ਬਹੁਤ ਹੈਵੀ ਜਿਹੜੀਆਂ ਇਹਦੀਆਂ ਬਰਾਮਦਗੀਆਂ ਹੋਈਆਂ। ਜਿਹਦੇ ਸਬੰਧ ਦੇ ਵਿੱਚ ਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਥਾਣਾ ਭੈਣੀ ਮੀਆਂ ਖਾਂ ਦੇ ਏਰੀਏ ਮੌਜਪੁਰ ਦਰਿਆ ਦੇ ਕੰਢੇ ਦੇ ਉੱਤੇ ਜਿਹੜੇ ਆ ਕੱਲ੍ਹ ਰੇਡ ਕੀਤੇ ਗਏ ਸੀ, ਜਿਹਦੇ ਸਬੰਧ ਦੇ ਵਿੱਚ ਥਾਣਾ ਭੈਣੀ ਮੀਆਂ ਵਿਖੇ ਜਿਹੜੇ ਆ ਤਿੰਨ ਮੁਕੱਦਮੇ ਵੱਖ-ਵੱਖ ਦਰਜ ਕੀਤੇ ਗਏ, ਜਿਨ੍ਹਾਂ ਦੇ ਵਿੱਚ ਜਿਹੜੀ ਆ ਚੁਤਾਲੀ ਸੌ ਕਿਲੋ ਲਾਹਣ ਅਤੇ ਸਾਢੇ ਤਿੰਨ ਲੱਖ ਜਿਹੜੀ ਆ ਨਜਾਇਜ਼ ਸ਼ਰਾਬ ਤੋਂ ਉੱਪਰ ਜਿਹੜੀ ਆ ਸਾਨੂੰ ਬਰਾਮਦ ਹੋਈ ਆ। ਇਸੇ ਤਰ੍ਹਾਂ ਹੀ ਅੱਜ ਵੀ ਜਿਹੜੇ ਸਵੇਰੇ ਆ ਸਾਰੇ ਐਸਐਚਓ ਸਾਹਿਬਾਨ ਤੇ ਡੀਐਸਪੀ ਸਾਹਿਬਾਨ ਵੱਲੋਂ ਜਿਹੜੇ ਆ ਆਪੋ ਆਪਣੇ ਥਾਣਿਆਂ ਦੇ ਏਰੀਆ ਦੇ ਵਿੱਚ ਜਿਹੜੇ ਆ ਐਕਸਾਈਜ਼ ਦੇ ਸਬੰਧ ਦੇ ਵਿੱਚ ਜਿਹੜੇ ਰੇਡ ਕੀਤੇ ਗਏ ਆ, ਜਿਹਦੇ ਸਬੰਧ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ ਬਾਰਾਂ ਮੁਕੱਦਮੇ ਦਰਜ ਹੋਏ ਆ ਤੇ ਵੱਖ-ਵੱਖ ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਜਿਹੜੀਆਂ ਬਰਾਮਦਗੀਆਂ ਕੀਤੀਆਂ ਗਈਆਂ ਵਾ। ਤੇ ਇਹ ਜਿਹੜੀ ਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਹਦਾਇਤਾਂ ਦੀ ਸਖਤ ਜਿਹੜੀ ਆ ਪਾਲਣਾ ਕਰਦੇ ਹੋਏ ਕੀਤਾ ਗਿਆ ਅਤੇ ਅੱਗੇ ਤੋਂ ਵੀ ਜਿਹੜੇ ਸ਼ਰਾਬ ਕੱਢਣ ਤੇ ਵੇਚਣ ਵਾਲੇ ਆ, ਇਹਨਾਂ ਦੇ ਉੱਤੇ ਪੂਰੀ ਨਕੇਲ ਕੱਸੀ ਜਾਇਆ ਕਰੇਗੀ।
ਸਰ, ਹੁਣ ਤੱਕ ਕਿੰਨੀ ਗ੍ਰਿਫਤਾਰੀ ਹੋ ਚੁੱਕੀ ਹੈ?
ਹੁਣ ਤੱਕ ਟੋਟਲ ਜਿਹੜੇ ਆ ਬਾਰਾਂ ਮੁਕੱਦਮੇ ਦਰਜ ਹੋਏ ਆ ਤੇ ਬਾਰਾਂ ਹੀ ਗ੍ਰਿਫਤਾਰੀਆਂ ਹੋ ਚੁੱਕੀਆਂ ਜੀ।
ਸਰ, ਕਿਹੜੇ ਕਿਹੜੇ ਪਿੰਡ ਹੈਗੇ ਜਿਹੜੇ ਮੇਨ ਹੈਗੇ ਨੇ ਉੱਥੇ?
ਮੇਨ ਪਿੰਡ ਭੈਣੀ ਮੀਆਂ ਖਾਂ ਦਾ ਮੌਜਪੁਰ ਆ, ਤਿੱਬੜ ਹੈ, ਬਹਿਰਾਮਪੁਰ ਹੈ, ਸੋਹਲ ਪਿੰਡ ਆ, ਡੀਡਾ ਸਾਂਸੀਆਂ ਵਾ, ਇਹ ਜਿਹੜੇ ਮੇਨ ਪਿੰਡ ਹੌਟਸਪੌਟ ਨੇ।